ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ! ਮੁਰਦਾਬਾਦ, ਮੁਰਦਾਬਾਦ! ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਪੰਜਾਬ ਸਰਕਾਰ ਮੁਰਦਾਬਾਦ!
ਮੁਰਦਾਬਾਦ, ਮੁਰਦਾਬਾਦ!
ਗੇੜੇ ਕੱਢ ਕੱਢ ਥੱਕ ਗਏ ਆ। ਜਿਹੜੀ ਵੀ ਮਿੰਨਤਾਂ ਪਾਈਆਂ ਰੋਡ ਪੰਜਾਬ ਪੁਲਿਸ ਦੀਆਂ, ਸਾਡੀ ਕੋਈ ਵੀ ਗੱਲ ਨਹੀਂ ਸੁਣਦਾ। ਮੈਂ ਆਪਣੇ ਕੇਸ ਵਾਸਤੇ 6 ਮਹੀਨੇ ਲਗਾਤਾਰ ਅੱਡੀਆਂ ਘਸਦੀਆਂ ਘਸਦੀਆਂ ਘਸ ਗਈਆਂ। ਮੇਰੇ ਵੀ ਕੇਸ ਵਾਸਤੇ ਇਹਨਾਂ ਨੇ ਮੇਰੀਆਂ ਲਕੀਰਾਂ ਕਢਾਤੀਆਂ। ਲੜਕੀ ਦੀ ਤਾਂ ਸੁਣਦੇ ਹੀ ਨਹੀਂ। ਜਿਹਦੇ ਨਾਲ ਬਲਾਤਕਾਰ ਹੋਇਆ, ਉਹ ਗਰੀਬ ਪਰਿਵਾਰ ਦੀ ਕੁੜੀ ਆ, ਉਹਦਾ ਮੈਡੀਕਲ ਨਹੀਂ ਕਰਾਉਂਦੇ। ਦੇਖੋ ਕਿੰਨਾ ਮਾੜਾ ਕੰਮ ਹੋ ਗਿਆ।
ਸਰ, ਪ੍ਰਸ਼ਾਸਨ ਬਾਰੇ ਕੀ ਕਹਿਣਾ ਚਾਹੁੰਦੇ ਤੁਸੀਂ?
ਅਸੀਂ ਪ੍ਰਸ਼ਾਸਨ ਦੇ ਅੱਗੇ ਮਿੰਨਤ ਤਰਲਾ ਪਾ ਕੇ ਥੱਕ ਗਏ ਆ ਔਰ ਅੱਜ ਇੰਨੇ ਹਾਲਾਤ ਮਾੜੇ ਹੋ ਗਏ ਆ ਕਿ ਸਾਡੀ ਕੋਈ ਸੁਣਦਾ ਹੀ ਨਹੀਂ।
ਚੱਲ ਬੇ ਬੜਾ।
ਜਿੰਨਾ ਚਿਰ ਪਰਚਾ ਦਰਜ ਨਹੀਂ ਹੁੰਦਾ, ਜਿੰਨਾ ਚਿਰ ਮੈਡੀਕਲ ਨਹੀਂ ਹੁੰਦਾ, ਮਾਨ ਦਲ ਦਾ ਐਲਾਨ ਆ ਕਿ ਅਸੀਂ ਇਹ ਫੈਸਲਾ ਜਿਹੜਾ ਨਹੀਂ ਚੱਕਾਂਗੇ, ਰੋਡ ਜਾਮ ਰਹੇਗਾ ਤੇ ਅਸੀਂ ਦੁਖੀ ਆ, ਇਹ ਵੀ ਦੁਖੀ ਰਹਿਣਗੇ।
ਸਾਧ ਸੰਗਤ ਜੀ, ਕਿੱਡਾ ਲੋਕੂ ਇਸ ਵੇਲੇ ਕਹਿਰ ਹੋ ਗਿਆ ਆ। ਸਰਕਾਰ ਨਾਂ ਦੀ ਕੋਈ ਚੀਜ਼ ਨਹੀਂ ਹੈ। ਗੁੰਡਾਗਰਦੀ ਦਾ ਨੰਗਾ ਨਾਚ ਹੋ ਰਿਹਾ ਆ, ਲੇਕਿਨ ਹਰਗਿਜ਼ ਇਦਾਂ ਨਹੀਂ ਹੋਣ ਦਿੱਤੀ ਜਾਊਗੀ। ਗੁੰਡਾਗਰਦੀ ਦਾ ਰਾਜ ਕਿਸੇ ਕੀਮਤ ਤੇ ਚੱਲਣ ਦਿੱਤਾ ਜਾਊਗਾ? ਇੱਕ ਧੀ ਰਾਣੀ ਨਾਲ ਕੱਲ੍ਹ ਦਾ ਰੇਪ ਹੋਇਆ ਹੈ, ਰਾਤ ਦੇ ਉਹ ਬੰਦੇ ਧੱਕੇ ਖਾ ਰਹੇ ਆ। ਉਹਨਾਂ ਦੀ ਨਾ ਤੇ ਪੁਲਿਸ ਪ੍ਰਸ਼ਾਸਨ ਸੁਣਵਾਈ ਕਰ ਰਿਹਾ, ਨਾ ਹਸਪੀਟਲ ਸਰਕਾਰੀ ਸੁਣਵਾਈ ਹੋ ਰਹੀ ਹੈ, ਨਾ ਹੀ ਉਹਨਾਂ ਦੀ ਕੋਈ ਸਰਕਾਰ ਸੁਣਵਾਈ ਕਰ ਰਹੀ ਹੈ। ਇਸ ਕਰਕੇ ਸਰਕਾਰ ਨੂੰ ਅਸੀਂ ਵਾਰਨਿੰਗ ਦਿੰਦੇ ਆ, ਪ੍ਰਸ਼ਾਸਨ ਨੂੰ ਵੀ ਵਾਰਨਿੰਗ ਦਿੰਦੇ ਆ, ਨਹੀਂ ਤਾਂ ਕੱਲ੍ਹ ਨੂੰ ਟਰਾਲੀਆਂ ਲਿਆਉਣਗੀਆਂ ਭਰ ਕੇ। ਐਦਾਂ ਗੁੰਡਾਗਰਦੀ ਦਾ ਨਾਚ ਬਿਲਕੁਲ ਕਿਸੇ ਕੀਮਤ ਤੇ ਹੋਣ ਨਹੀਂ ਦਿੱਤਾ ਜਾਊਗਾ। ਧੀ ਰਾਣੀ ਪਈ ਆ, ਉਹਨੇ ਚਾਰ ਪੰਜ ਬੰਦਿਆਂ ਨੇ ਰੇਪ ਕੀਤਾ ਆ।
ਪਰਚਾ ਦਰਜ ਨਹੀਂ ਕਰਨਗੇ, ਅਸੀਂ ਰੋਡ ਬੰਦ ਰੱਖਾਂਗੇ।
ਜਿੰਨਾ ਚਿਰ ਪਰਚਾ ਦਰਜ ਨਹੀਂ ਕਰਨਗੇ, ਆਪਾਂ ਇੱਥੇ ਟ੍ਰੈਫਿਕ ਜਾਮ ਰੱਖਾਂਗੇ। ਵਾਹਿਗੁਰੂ ਜੀ ਕਾ ਖਾਲਸਾ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਫਤਿਹ। ਸਮੂਹ ਇਲਾਕਾ ਨਿਵਾਸੀਆਂ ਨੂੰ ਬੇਨਤੀ ਹੈ, ਅੱਜ ਜਾਮ ਇੱਥੇ ਕਿਉਂ ਲਾਉਣਾ ਪਿਆ? ਕਿਉਂਕਿ ਇੱਕ ਗੁੱਜਰ ਬਰਾਦਰੀ ਦੀ ਲੜਕੀ ਦੇ ਨਾਲ ਕੁਝ ਸ਼ਰਾਰਤੀ ਲੋਕਾਂ ਨੇ ਉਹਦੇ ਨਾਲ ਜਬਰ ਜਨਾਹ ਕੀਤਾ ਔਰ ਜਿਹੜੀ ਲੜਕੀ ਬਿਲਕੁਲ ਇਸ ਵੇਲੇ ਬੇਹੋਸ਼ ਵੀ ਹੈ, ਪ੍ਰਸ਼ਾਸਨ ਕੋਲ ਜਾ ਕੇ ਮੰਗ ਕੀਤੀ ਗਈ ਕਿ ਉਹਨਾਂ ਦੇ ਖਿਲਾਫ ਕਾਰਵਾਈ ਕੀਤੀ ਜਾਵੇ, ਲੇਕਿਨ ਪ੍ਰਸ਼ਾਸਨ ਨੇ ਕੋਈ ਵੀ ਜਿਹੜੀ ਹੈ ਉਸ ਗੱਲ ਵੱਲ ਧਿਆਨ ਨਹੀਂ ਦਿੱਤਾ। ਆਖਰ ਸਾਰਾ ਕੁਝ ਵੇਖਦਿਆਂ ਹੋਇਆਂ ਇਹ ਸਾਨੂੰ ਜਾਮ ਲਾਉਣਾ ਪਿਆ। ਇੱਥੇ ਜਾਤ ਪਾਤ ਤੇ ਬਰਾਦਰੀ ਗੱਲ ਨਹੀਂ। ਇੱਥੇ ਜਿਹੜਾ ਵੀ ਬੰਦਾ, ਕਿਸੇ ਨਾਲ ਧੱਕਾ ਹੁੰਦਾ ਆ, ਕਿਸੇ ਨਾਲ ਜ਼ੁਲਮ ਹੁੰਦਾ ਆ, ਉਹਦੇ ਖਿਲਾਫ ਸਾਨੂੰ ਡਟ ਕੇ ਖੜੇ ਹੋਣ ਦੀ ਲੋੜ ਹੈ। ਜਿੰਨੀ ਦੇਰ ਤੱਕ ਪ੍ਰਸ਼ਾਸਨ ਇੱਥੇ ਆਣ ਕੇ ਸਾਡੇ ਨਾਲ ਗੱਲ ਨਹੀਂ ਕਰਦਾ, ਉਹਨਾਂ ਦੋਸ਼ੀਆਂ ਨੂੰ ਫੜਦਾ ਨਹੀਂ, ਉਸ ਲੜਕੀ ਨੂੰ ਦਾਖਲ ਨਹੀਂ ਕਰਾਉਂਦਾ, ਉਹਨਾਂ ਦੇ ਖਿਲਾਫ ਕਾਰਵਾਈ ਨਹੀਂ ਹੁੰਦੀ, ਓਨੀ ਦੇਰ ਤੱਕ ਜਿਹੜਾ ਜਾਮ ਹੈ ਇਹ ਇਸੇ ਢੰਗ ਨਾਲ ਲੱਗਾ ਰਹੂਗਾ। ਭਾਵੇਂ ਸਾਨੂੰ ਜੇਲ੍ਹਾਂ ਵਿੱਚ ਜਾਣਾ ਪਵੇ, ਭਾਵੇਂ ਸਾਨੂੰ ਡਾਂਗਾਂ ਖਾਣੀਆਂ ਪੈ ਜਾਣ, ਕੁਝ ਵੀ ਕਰਨਾ ਪਵੇ, ਅਸੀਂ ਟਸ ਤੋਂ ਮਸ ਬਿਲਕੁਲ ਨਹੀਂ ਹੋਵਾਂਗੇ। ਗਰੀਬਾਂ ਨਾਲ ਧੱਕਾ ਜਿਹੜਾ ਹੋਇਆ, ਇਹ ਬਿਲਕੁਲ ਬਰਦਾਸ਼ਤ ਨਹੀਂ ਕੀਤਾ ਜਾਏਗਾ। ਉਹਨਾਂ ਦੀ ਲੜਕੀ ਨਹੀਂ, ਇਹ ਸਾਰੇ ਸਮਾਜ ਦੀ ਲੜਕੀ ਹੈ, ਇਹ ਸਾਡੀ ਲੜਕੀ ਹੈ। ਇਸ ਕਰਕੇ ਅਸੀਂ ਤਨੋਂ ਮਨੋਂ ਉਹਨਾਂ ਦੇ ਨਾਲ ਚਟਾਨ ਵਾਂਗੂ ਖੜੇ ਆ। ਜਿੰਨੇ ਵੀ ਗੱਡੀਆਂ ਵਾਲੇ, ਜਿੰਨੇ ਵੀ ਟਰੱਕ ਤੇ ਖੜੇ ਆ, ਮੈਂ ਮਹਿਸੂਸ ਕਰਦਾ ਤੁਹਾਡਾ ਸਾਰਿਆਂ ਦਾ ਸਹਿਯੋਗ ਆ। ਤੁਹਾਡੇ ਸਹਿਯੋਗ ਦੇ ਨਾਲ ਹੀ ਇਹ ਜਿਹੜਾ ਜਾਮ, ਇਹ ਸਾਨੂੰ ਸਾਰਿਆਂ ਨੂੰ ਇਕੱਠੇ ਹੋ ਕੇ ਲਾਉਣ ਦੀ ਲੋੜ ਹੈ। ਲੋੜ ਇਸ ਕਰਕੇ ਹੈ, ਇਹ ਸੁਣਦੇ ਨਹੀਂ। ਜਿੰਨੀ ਦੇਰ ਤੱਕ ਸੁਣਦੇ ਨਹੀਂ, ਅਸੀਂ ਬਿਨਾਂ ਸੁਣਾਇਆ ਇਹ ਜਾਮ ਜਿਹੜਾ ਬਿਲਕੁਲ ਬੰਦ ਨਹੀਂ ਕਰਾਂਗੇ। ਸਾਨੂੰ ਕੁਝ ਵੀ ਕਰਨਾ ਪਵੇ, ਅਸੀਂ ਕਰਨ ਨੂੰ ਤਿਆਰ ਹਾਂ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ
ਕੱਲ ਮੁਕੇਰੀਆਂ ਹਲਕੇ ਦੇ ਵਿੱਚ ਇੱਕ ਧੀ ਰਾਣੀ ਦੇ ਨਾਲ ਚਾਰ ਬੰਦਿਆਂ ਨੇ ਬਲਾਤਕਾਰ ਕੀਤਾ। ਕੱਲ 2 ਵਜੇ ਦਾ ਇੱਥੇ ਪੁਲਿਸ ਪ੍ਰਸ਼ਾਸਨ ਜਿਹੜੇ ਉਹਦੇ ਬਿਆਨ ਲਿਖਦੀ ਪਈ ਆ, ਕੋਈ ਮੈਡੀਕਲ ਨਹੀਂ ਕਰਾ ਰਹੇ। ਹੁਣ ਕਦੇ ਕਹਿੰਦੇ ਸ਼ਾਮਾਂ ਨੂੰ ਕਰਾ ਦਿੰਨੇ ਆ, ਕਦੇ ਕਹਿੰਦੇ ਕੱਲ ਕਰਾ ਦਿੰਨੇ ਆ। ਇਹ ਲਗਾਤਾਰ ਜਿਹੜਾ ਇਹ ਪੰਜਾਬ ਦੇ ਵਿੱਚ ਘਟਨਾਵਾਂ ਵੱਧ ਰਹੀਆਂ ਨੇ ਤੇ ਪੁਲਿਸ ਪ੍ਰਸ਼ਾਸਨ ਜਿਹੜਾ ਇਹ ਕਦੇ ਵੀ ਇਹਦਾ ਕੋਈ ਫੈਸਲਾ ਨਹੀਂ ਕਰਦਾ, ਕਦੇ ਕੋਈ ਕਰੈਕਟ ਜਿਹੜਾ ਵਾ ਉਹ ਜਲਦੀ ਐਕਸ਼ਨ ਨਹੀਂ ਲੈਂਦਾ, ਜੋ ਕਿ ਜਿਹੜੇ ਅਪਰਾਧੀਆਂ ਦੇ ਹੌਸਲੇ ਜਿਹੜੇ ਉਹ ਬੜੇ ਵਧੇ ਪਏ ਨੇ। ਇਸ ਕਰਕੇ ਸਾਡੀ ਬੇਨਤੀ ਹੈ, ਅਸੀਂ ਬਿਲਕੁਲ ਆਹ ਰੋਡ ਜਾਮ ਕਰ ਦਿੱਤਾ ਹੈ। ਜਿੰਨੀ ਦੇਰ ਤੱਕ ਕੁੜੀ ਦਾ ਮੈਡੀਕਲ ਨਹੀਂ ਹੁੰਦਾ, ਅਪਰਾਧੀਆਂ ਤੇ ਪਰਚਾ ਦਰਜ ਨਹੀਂ ਹੁੰਦਾ, ਓਨੀ ਦੇਰ ਤੱਕ ਜਿਹੜਾ ਅਸੀਂ ਬਿਲਕੁਲ ਰੋਡ ਜਿਹੜਾ ਬਿਲਕੁਲ ਬਲੋਕ ਰੱਖਾਂਗੇ। ਇਹ ਸਾਡੀ ਬੇਨਤੀ ਹੈ ਪੰਜਾਬ ਸਰਕਾਰ ਨੂੰ।
ਸਰ, ਮੈਂ ਨਾ ਰਾਤੀ 9:30, 10 ਵਜੇ ਕਿਤੇ ਬਾਹਰ ਗਿਆ ਸੀ ਅਤੇ ਜਦੋਂ ਮੈਂ ਘਰ ਆਇਆ ਤਾਂ ਇੱਕ ਬੰਦਾ ਮੇਰੇ ਘਰ ਵਾਲੀ ਦੇ ਹੱਥੀਂ ਪਾਈ ਪਿਆ ਸੀ ਅਤੇ ਜਦੋਂ ਮੈਂ ਆਇਆ, ਮੋਟਰਸਾਈਕਲ ਖੜ੍ਹਾ ਕੀਤਾ ਅਤੇ ਮੈਨੂੰ ਦੇਖ ਕੇ ਉਹ ਨੱਠ ਗਿਆ ਅਤੇ ਮੈਂ ਉਹਨੂੰ ਪਛਾਣ ਲਿਆ। ਜਦੋਂ ਮੈਂ ਉਹਨੂੰ ਪਛਾਣ ਲਿਆ, ਮੈਂ ਉਹਨੂੰ ਆਵਾਜ਼ ਮਾਰੀ, ਮੈਂ ਕਿਹਾ, "ਪੁੱਤ, ਤੈਨੂੰ ਮੈਂ ਹੁਣ ਸਵੇਰੇ ਦੇਖਾਂਗਾ।" ਅਸੀਂ ਬੜੀ ਕੋਸ਼ਿਸ਼ ਕੀਤੀ, ਉਹ ਭੱਜ ਗਿਆ। ਫਿਰ ਮੈਂ ਸਾਡੇ ਉੱਥੇ ਪਿੰਡ ਦਾ ਬਾਬਾ ਸੀ, ਮੈਂ ਉਹਨੂੰ ਬੁਲਾਇਆ। ਫਿਰ ਬਾਬਾ ਉਹਦੇ ਘਰ ਗਿਆ, ਉਹਦੇ ਘਰ ਗਿਆ, ਉਹ ਘਰ ਨਹੀਂ ਮਿਲਿਆ। ਉਹਦਾ ਵੱਡਾ ਭਰਾ ਮਿਲਿਆ, ਉਹਨੂੰ ਕਿਹਾ ਵੀ ਇੱਦਾਂ ਇੱਦਾਂ ਤੁਹਾਡਾ ਭਰਾ ਜਨਾਨੀ ਦੇ ਕੋਲੇ ਪਿਆ ਅਤੇ ਇੱਦਾਂ ਇੱਦਾਂ ਸਵੇਰੇ ਉਹਨੂੰ ਲੈ ਕੇ ਮੇਰੇ ਕੋਲ ਸਵੇਰੇ 6 ਵਜੇ ਪੇਸ਼ ਹੋ ਜਾਈਂ। ਉਹ ਗੱਲ ਕਹਿ ਕੇ ਬਾਬਾ ਜੀ ਆ ਗਏ। ਫਿਰ ਜਿਹੜੇ ਸਾਡੇ ਘਰ ਪ੍ਰਾਹੁਣੇ ਜਿਹੜੇ ਆਏ ਸੀ ਬੰਦੇ, ਉਹ ਸਾਰੇ ਆਪਣੇ ਘਰ ਨੂੰ ਚੱਲ ਗਏ। ਫਿਰ ਉਹੀ ਮੁੰਡਾ ਰਾਤੀ 2 ਵਜੇ ਤਿੰਨ ਬੰਦੇ ਲੈ ਕੇ ਮੇਰੇ ਘਰ ਆ ਗਿਆ। ਜਿੱਦਾਂ ਮੈਂ ਮੰਜੇ 'ਤੇ ਸੁੱਤਾ ਸੀ, ਇੱਕ ਬੰਦੇ ਨੇ ਮੇਰੇ 'ਤੇ ਡਾਟ ਰੱਖਿਆ, ਦੋ ਬੰਦਿਆਂ ਨੇ ਮੇਰੀ ਜਨਾਨੀ ਨੂੰ ਲੈ ਕੇ ਖੇਤ ਵਿੱਚ ਨੂੰ ਚੱਲ ਗਏ। ਉਹਦੇ ਨਾਲ ਉੱਥੇ ਗਲਤ ਗਲਤ ਇੱਦਾਂ ਦੇ ਬਿਆਨ ਕੀਤੇ ਨੇ ਕਿ ਜੋ ਮੈਂ ਕਹਿ ਨਹੀਂ ਸਕਦਾ।
ਅਤੇ ਮੈਂ ਇਹੀ ਪ੍ਰੋਮਿਸ ਹੈ ਕਿ ਮੇਰੀ ਬੇਨਤੀ ਹੈ ਕਿ ਮੇਰਾ ਇਨਸਾਫ ਕੀਤਾ ਜਾਏ।
ਤੋਂ ਦੇਸ਼ ਵਿਦੇਸ਼ ਅਤੇ ਲੋਕਲ ਸ਼ਹਿਰਾਂ ਦੀਆਂ ਤਰੋ ਤਾਜ਼ੀਆਂ ਖਬਰਾਂ ਦੇਖਣ ਦੇ ਲਈ ਸਾਡਾ ਇਹ YouTube channel Jan Kalyan TV ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਨਾਲ ਹੀ ਬੈਲ ਆਈਕਨ we on ਕਰ ਦਿਓ, ਤਾਂ ਕਿ ਜਦੋਂ ਵੀ ਅਸੀਂ ਨਵੀਂ ਤੋਂ ਨਵੀਂ ਕੋਈ ਨਿਊਜ਼ ਅਪਲੋਡ ਕਰੀਏ ਤਾਂ ਉਹਦੀ ਨੋਟੀਫਿਕੇਸ਼ਨ ਤੁਹਾਡੇ ਤੱਕ ਜਲਦ ਤੋਂ ਜਲਦ ਪਹੁੰਚ ਜਾਏ। ਸੋ ਸਬਸਕ੍ਰਾਈਬ ਜਨ ਕਲਿਆਣ ਟੀਵੀ।